ਪਾਂਡੇ ਮਾਂਜਣਾ ਜੋੜਿਆਂ ਦੀ ਸੇਵਾ ਕਰਨਾ ਪਾਠ ਸੁਣਨਾ ਸੰਗਤਾਂ ਇਹਨੂੰ ਗੁਰੂ ਦੀ ਬਖਸ਼ਿਸ਼ ਸਮਝਦੀਆਂ ਨਾ ਕਿ ਸਜ਼ਾ ਔਰ ਉੱਥੇ ਮੈਂ ਦੇਖਿਆ ਕਿ ਰੋਜ਼ ਲੜਾਈ ਹੋ ਜਾਂਦੀ ਹੈ ਕਿ ਜੋੜੇ ਰੱਖਣ ਤੋਂ ਵੀ ਕਿਸੇ ਦੇ ਅੱਗੋਂ ਜੋੜੇ ਚੁੱਕ ਲਈ ਹੈ ਨਾ ਜੋ ਗੱਲ ਪੈਣ ਤੱਕ ਜਾਂਦਾ ਵੀ ਇਹ ਮੇਰੀ ਵਾਰੀ ਸੀਗੀ ਇਹ ਸੇਵਾ ਮੇਰੀ ਸੀਗੀ ਤੂੰ ਕੋ ਚੁੱਕ ਲੈ ਮੇਰੇ ਗਾੜੀਓ ਤੇ ਇਹਨੂੰ ਤੁਸੀਂ ਕਹਿੰਦੇ ਹੋ ਵੀ ਇਹ ਸਜ਼ਾ ਵਾ ਇੱਥੇ ਤਾਕਤਵਰ ਲੋਕਾਂ ਨੇ ਆਪਣੇ ਅਨਸਾਰ ਹੀ ਜਿਹੜੀਆਂ ਸਜ਼ਾ ਬਣਾ ਲਈਆਂ ਨੇ ਵੀ ਸਾਨੂੰ ਸੌਖਾ ਕੀ ਲੱਗਦਾ ਵਾ ਅਸੀਂ ਸੌਖੀ ਸੇਵਾ ਕਿਹੜੀ ਕਰ ਸਕਦੇ ਆ ਸੌਖੀ ਸਜ਼ਾ ਕਿਹੜੀ ਲੈ ਸਕਦੇ ਆ ਆਪਣੇ ਅਕੋਰਡਿੰਗਲੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਣਾ ਲਈਆਂ ਵਾ ਸ਼ੀਸ਼ੇ ਕੀ ਅਦਾਲਤ ਮੇਂ ਪੱਥਰ ਕੀ ਗਵਾਹੀ ਹੈ ਕਾਤਲ ਹੀ ਲੁਟੇਰਾ ਹੈ ਔਰ ਕਾਤਲ ਹੀ ਸਿਪਾਹੀ ਹੈ ਅਜਾ ਵੀ ਡਰ ਕੇ ਸੁਣਾਉਂਦੇ ਹੋ ਵੀ ਜਿਹੜੇ ਸਜ਼ਾ ਲੈਣ ਵਾਲੇ ਆਉਂਦੇ ਆ ਉਹਨਾਂ ਨੂੰ ਸਜ਼ਾ ਕਿਹੜੀ ਜਿਹੜੀ ਮਾਫਕ ਆਉਂਦੀ ਹੈ ਉਸ ਤਰੀਕੇ ਦੀ ਉਹਨਾਂ ਨੂੰ ਸਜ਼ਾ ਸੁਣਾਉਂਦੇ ਹੋ ਕੰਮ ਸੇ ਕੰਮ ਮੈਂ ਨਹੀਂ ਕਹਿੰਦਾ ਕਿ ਸਖਤ ਸਜ਼ਾਵਾਂ ਚੜਾਈਆਂ ਜਾਣ ਉਹਨਾਂ ਨੂੰ ਕੋੜੇ ਮਾਰੇ ਜਾਣ ਕੰਮ ਸੇ ਕੰਮ ਉਹਨਾਂ ਨੂੰ ਸੇਵਾ ਹੀ ਲਾ ਦਿਆ ਕਰੋ ਸੇਵਾ ਹੀ ਲਾ ਦਿਆ ਕਰੋ ਕਿ ਕਿਤੇ ਦੀਨ ਦੁਖੀਆਂ ਦੀ ਸੇਵਾ ਕਰ ਲਿਆ ਚੈਨਲਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਵਿੱਚ ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਇੱਕ ਖਬਰ ਹੈ ਕਿ ਤਖਤ ਸ਼੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕਬਾਲ ਸਿੰਘ ਤੇ ਉਹਨਾਂ ਦੇ ਨਾਲ ਕੋਈ ਜਗਜੀਤ ਸਿੰਘ ਸਾਰ ਜਗਜੀਤ ਸਿੰਘ ਨੇ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਗਈ ਹੈ ਧਾਰਮਿਕ ਸਜ਼ਾ ਜਿਹੜੀ ਸੁਣਾਈ ਗਈ ਹੈ ਜਿਹਦੇ ਵਿੱਚ ਸਜ਼ਾ ਦੇ ਤੌਰ ਦੇ ਉੱਤੇ 11 ਦਿਨ ਝੂਠੇ ਭਾਂਡੇ ਮਾਂਜਣੇ 500 ਰੁਪਏ ਕੜਾ ਪ੍ਰਸ਼ਾਦ ਦੀ ਸੇਵਾ 1 ਘੰਟਾ ਜੋੜਿਆਂ ਦੀ ਸੇਵਾ ਤੇ ਜਪਜੀ ਸਾਹਿਬ ਦਾ ਪਾਠ ਕਰਨਾ ਇਹ ਸਜ਼ਾ ਦੇ ਤੌਰ ਦੇ ਉੱਤੇ ਸੁਣਾਇਆ ਗਿਆ ਸਵਾਲ ਸਿਰਫ ਇਹਨਾ ਕਿ ਜਿਨ੍ਹਾਂ ਕਰਮਾਂ ਨੂੰ ਜਿਨ੍ਹਾਂ ਦੇ ਵਿੱਚ ਭਾਂਡੇ ਮਾਂਜਣਾ ਜੋੜਿਆਂ ਦੀ ਸੇਵਾ ਕਰਨਾ ਆਠ ਸੁਣਨਾ ਸੰਗਤਾਂ ਇਹਨੂੰ ਗੁਰੂ ਦੀ ਬਖਸ਼ਿਸ਼ ਸਮਝਦੀਆਂ ਨਾ ਕਿ ਸਜ਼ਾ ਗੁਰੂ ਦੇ ਲੜ ਲੱਗਣ ਦਾ ਗੁਰੂ ਦੇ ਨਾਲ ਜੜਨ ਜੁੜਨ ਦਾ ਜਿਹੜਾ ਉਹ ਤਰੀਕਾ ਸਮਝਿਆ ਜਾਂਦਾ ਵਾ ਉਹਨੂੰ ਸਜ਼ਾ ਕਹਿਣਾ ਕਿੰਨਾ ਕਿ ਜਾਇਜ਼ ਹੈ ਮੈਂ ਆਪ ਜੋੜੇ ਘਰ ਦੇ ਵਿੱਚ ਰੋਜ਼ਾਨਾ ਜੋੜਿਆਂ ਦੀ ਸੇਵਾ ਕਰਦਾ ਔਰ ਉੱਥੇ ਮੈਂ ਦੇਖਿਆ ਕਿ ਰੋਜ਼ ਲੜਾਈ ਹੋ ਜਾਂਦੀ ਹੈ ਕਿ ਜੋੜੇ ਰੱਖਣ ਤੋਂ ਵੀ ਕਿਸੇ ਦੇ ਅੱਗੋਂ ਜੋੜੇ ਚੁੱਕ ਲਈ ਹੈ ਨਾ ਤੇ ਉਹ ਗਲਪੈਣ ਤੱਕ ਜਾਂਦਾ ਵੀ ਇਹ ਮੇਰੀ ਵਾਰੀ ਸੀਗੀ ਇਹ ਸੇਵਾ ਮੇਰੀ ਸੀਗੀ ਤੂ ਕੋ ਚੁੱਕ ਲੈ ਮੇਰੇ ਗਾੜੀਆਂ ਤੇ ਇਹਨੂੰ ਤੁਸੀਂ ਕਹਿੰਦੇ ਹੋ ਵੀ ਇਹ ਸਜ਼ਾ ਵਾ ਇਹਨੂੰ ਤੇ ਲੋਕ ਲੜ ਕੇ ਲੈਂਦੇ ਆ ਇਹਨੂੰ ਤੇ ਲੋਕ ਜੇਦ ਨਾਲ ਲੈਂਦੇ ਆ ਤੇ ਜਿਸ ਧਰਮ ਦੇ ਵਿੱਚ ਪੂਜਾ ਪਾਠ ਨੂੰ ਸਜ਼ਾ ਦੇ ਤੌਰ ਦੇ ਉੱਤੇ ਧਾਰਮਿਕ ਸਜ਼ਾ ਦੇ ਤੌਰ ਦੇ ਉੱਤੇ ਕਿਹਾ ਜਾਵੇ ਤੇ ਫਿਰ ਰੱਬ ਹੀ ਰੱਖਾ ਉਸ ਧਰਮ ਦਾ ਵੀ ਇਹਨੂੰ ਇਹ ਸਜ਼ਾ ਦੇ ਤੌਰ ਦੇ ਉੱਤੇ ਪਾਠ ਕੀਤੇ ਜਾਂਦੇ ਨੇ ਇੱਥੇ ਤਾਕਤਵਰ ਲੋਕਾਂ ਨੇ ਆਪਣੇ ਅਨਸਾਰ ਹੀ ਜਿਹੜੀਆਂ ਸਜ਼ਾ ਬਣਾ ਲਈਆਂ ਨੇ ਵੀ ਸਾਨੂੰ ਸੌਖਾ ਕੀ ਲੱਗਦਾ ਵਾ ਅਸੀਂ ਸੌਖੀ ਸੇਵਾ ਕਿਹੜੀ ਕਰ ਸਕਦੇ ਆ ਸੌਖੀ ਸਜ਼ਾ ਕਿਹੜੀ ਲੈ ਸਕਦੇ ਆ ਆਪਣੇ ਅਕੋਰਡਿੰਗਲੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੜਾ ਲੀਆਂ ਵਾ ਇਹਦੇ ਲਈ ਤੇ ਮੈਂ ਇਹੋ ਕਹੂੰਗਾ ਕਿ ਸ਼ੀਸ਼ੇ ਕੀ ਅਦਾਲਤ ਮੇ ਪੱਥਰ ਕੀ ਗਵਾਹੀ ਹੈ ਕਾਤਲ ਹੀ ਲੁਟੇਰਾ ਹੈ ਔਰ ਕਾਤਲ ਹੀ ਸਿਪਾਹੀ ਹੈ ਇਹਨੂੰ ਸਜ਼ਾਵਾ ਕਹਿੰਦੇ ਹੋ ਯਾਰ ਦੁਨੀਆ ਲਲੜ ਕੇ ਸੇਵਾ ਲੈਂਦੀ ਆ ਔਰ ਇਹਨੂੰ ਤੁਸੀਂ ਸਜ਼ਾਵਾ ਦਾ ਨਾਮ ਦਿੰਦੇ ਹੋ ਸਜ਼ਾ ਲੈਣੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਂਗੂ ਲੈਣੀ ਚਾਹੀਦੀ ਹੈ ਸਜ਼ਾ ਲਾਉਣੀ ਹੈ ਤੇ ਜ਼ਥੇਦਾਰ ਕਾਲੀ ਫੂਲਾ ਸਿੰਘ ਆਲਾ ਕਰਤਾਰ ਜਿਹੜਾ ਉਹ ਨਿਭਾਉਣਾ ਚਾਹੀਦਾ ਵਾ ਮੈਂ ਇੱਥੇ ਦੱਸਣ ਲੱਗਾ ਬਹੁਤ ਦੁਨੀਆ ਨੂੰ ਪਤਾ ਹੋਊਗਾ ਗੁਰੂ ਦੇ ਸਿੱਖਾਂ ਨੂੰ ਜਿਹੜੇ ਵੀ ਆਪਦੇ ਧਰਮ ਨੂੰ ਪਿਆਰ ਕਰਦੇ ਉਹਨਾਂ ਨੂੰ ਪਤਾ ਹੋਊਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਕਿਹੜਾ ਕਿੱਸਾ ਵਾ ਮਹਾਰਾਜਾ ਰਣਜੀਤ ਸਿੰਘ ਇੱਕ ਰੀ ਨਰਤਕੀ ਜਿਹੜੀ ਨੱਚਣ ਵਾਲੀ ਸੀ ਔਰਤ ਜਿਹਦਾ ਨਾਂ ਸੀ ਮੋਰਾ ਉਹਦੇ ਉੱਤੇ ਜਿਹੜੇ ਉਹ ਮੋਹਤ ਹੋ ਜਾਂਦੇ ਆ ਔਰ ਇਹਦੀ ਚਰਚਾ ਜਿਹੜੀ ਪੂਰੇ ਖਾਲਸਾ ਰਾਜ ਦੇ ਵਿੱਚ ਹੁੰਦੀ ਆ ਬਹੁਤ ਅੱਗ ਵਾਂਗੂ ਇਹ ਗੱਲ ਜਿਹੜੀ ਫੈਲ ਜਾਂਦੀ ਆ ਕਿ ਮਹਾਰਾਜਾ ਰਣਜੀਤ ਸਿੰਘ ਦੀ ਗੁਰੂ ਦੇ ਸਿੱਖ ਜਿਹੜੇ ਆ ਜਿਹੜੇ ਖਾਲਸਾ ਰਾਜ ਨੂੰ ਪਿਆਰ ਕਰਦੇ ਸੀਗੇ ਉਹ ਕਾਲ ਤਖਤ ਸਾਹਿਬ ਦੇ ਉੱਤੇ ਇਹਦੀ ਸ਼ਿਕਾਇਤ ਦਿੰਦੇ ਆ ਤੇ ਉਸ ਵੇਲੇ ਦੇ ਜਥੇਦਾਰ ਹੁੰਦੇ ਆ ਕਾਲੀ ਫੂਲਾ ਸਿੰਘ ਉਹ ਮਹਾਰਾਜਾ ਨੂੰ ਪੇਸ਼ ਹੋਣ ਲਈ ਮਹਾਰਾਜਾ ਰਣਜੀਤ ਸਿੰਘ ਨੂੰ ਕਾਲ ਤਖਤ ਦੇ ਉੱਤੇ ਪੇਸ਼ ਹੋਣ ਦਾ ਹੁਕਮ ਜਿਹੜੇ ਲਾਉਂਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਨੰਗੇ ਪੈਰੀ ਦੋਵੇਂ ਹੱਥ ਜੋੜ ਕੇ ਸ੍ਰੀ ਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੁੰਦੇ ਆ ਔਰ ਜਥੇਦਾਰ ਸਾਹਿਬ ਉਹਨਾਂ ਨੂੰ ਸਵਾਲ ਕਰਦੇ ਆ ਕਿ ਮੋਰਾ ਨਾਲ ਆਪਣੇ ਸਬੰਧਾਂ ਨੂੰ ਮੰਨਦੇ ਹੋ ਜਿਹੜੇ ਨਜਾਇਜ਼ ਸਬੰਧ ਆ ਤੁਹਾਨੂੰ ਪਤਾ ਇਹ ਗੁਨਾਹ ਹੈ ਫਿਰ ਉਹ ਕੋ ਸਵਾਲ ਕਰਦੇ ਉਹਨੂੰ ਕਿ ਕੀ ਤੁਹਾਨੂੰ ਆਪਣੇ ਕਰਤਾਰ ਚ ਆ ਰਹੀ ਗ੍ਰਾਵਿਟ ਬਾਰੇ ਕੋ ਜਾਣਕਾਰੀ ਹੈ ਵੀ ਦੁਨੀਆ ਦੇ ਵਿੱਚ ਤੁਹਾਡਾ ਜਿਹੜਾ ਚਰਿੱਤਰ ਆ ਤੁਹਾਡਾ ਜਿਹੜਾ ਕਰਤਾਰ ਆ ਉਹਦੇ ਵਿੱਚ ਬਹੁਤ ਸਾਰੀ ਗ੍ਰਾਵਿਟ ਆ ਰਹੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਕੋਈ ਬਹਿਸ ਜਾਂ ਕੋਈ ਦਲੀਲ ਨਹੀਂ ਰੱਖਦੇ ਉਹਦੇ ਅੱਗੇ ਉਹ ਕਹਿੰਦੇ ਮੈਂ ਸਭ ਤੋਂ ਉੱਚੀ ਅਦਾਲਤ ਦੇ ਵਿੱਚ ਖੜਾ ਆ ਤੁਸੀਂ ਫੈਸਲਾ ਸੁਣਾਓ ਮੈਂ ਸਿਰ ਮੱਥੇ ਜਿਹੜਾ ਪ੍ਰਮਾਨ ਕਰੂੰਗਾ ਤੇ ਪੰਜ ਸਿੰਘ ਸਹਿਬਾਨ ਉਹ ਫੈਸਲਾ ਸੁਣਾਉਂਦੇ ਆ ਵੀ ਅੱਜ ਤੋਂ ਬਾਅਦ ਮੋਰਾਂ ਦੇ ਨਾਲ ਤੁਹਾਡਾ ਜਿਹੜਾ ਰਿਸ਼ਤਾ ਵਾ ਉਹ ਖਤਮ ਤੇ ਤੁਹਾਡੇ ਗੁਨਾਹ ਦੀ ਸਜ਼ਾ ਇਹ ਆ ਤੁਹਾਡੀ ਨੰਗੀ ਪਿੱਠ ਦੇ ਉੱਤੇ 100 ਜਿਹੜੇ ਕੋੜੇ ਮਾਰੇ ਜਾਣ ਇਹ ਸਜ਼ਾ ਕੀ ਤੁਹਾਨੂੰ ਮਨਜ਼ੂਰ ਹੈ ਤੇ ਮਹਾਰਾਜਾ ਰਣਜੀਤ ਸਿੰਘ ਅੱਗੋਂ ਕਹਿੰਦੇ ਆ ਮੈਨੂੰ ਮਨਜ਼ੂਰ ਹੈ ਔਰ ਆਪਣਾ ਚੋਲਾ ਉਤਾਰ ਕੇ ਗੋਡਿਆਂ ਦੇ ਭਾਰ ਜਥੇਦਾਰ ਕਾਲੀ ਜਿਹੜੇ ਫੂਲਾ ਸਿੰਘ ਆ ਉਹਨਾਂ ਦੇ ਸਾਹਮਣੇ ਬਹਿ ਜਾਂਦੇ ਆ ਵੀ ਮੈਨੂੰ ਕੋੜੇ ਮਾਰੇ ਜਾਣ ਤੇ ਮੌਕੇ ਤੇ ਜਿਹੜੇ ਮੌਜੂਦ ਕਈ ਸਿੱਖ ਹੁੰਦੇ ਆ ਜਿਨ੍ਹਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ ਹੁੰਦੀ ਆ ਵੀ ਇਹ ਬਹੁਤ ਵੱਜਰ ਗੁਨਾਹ ਇਹਨਾਂ ਕੀਤਾ ਇਹਨਾਂ ਨੂੰ ਕਾਲ ਤੱਕ ਤੇ ਪੇਜ ਹੋਣਾ ਚਾਹੀਦਾ ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ ਉਹ ਜਥੇਦਾਰ ਕਾਲੀ ਫੂਲਾ ਸਿੰਘ ਦੇ ਅੱਗੇ ਬੇਨਤੀ ਕਰਦੇ ਆ ਵੀ ਮਹਾਰਾਜੇ ਦੀ ਪਦਵੀ ਬਹੁਤ ਉੱਚੀ ਹੈ ਇਹ ਖਾਲਸਾ ਰਾਜ ਦਾ ਮੁਖੀ ਹੈ ਇਸ ਪਦਵੀ ਦਾ ਇਸ ਅਹੁਦੇ ਦਾ ਮਾਣ ਰੱਖਦੇ ਹੋਏ ਇਹਨਾਂ ਨੂੰ ਕੋੜਿਆਂ ਦੀ ਜਿਹੜੀ ਸਜ਼ਾ ਸੁਣਾਈ ਗਈ ਹੈ ਉਹਦੇ ਉੱਤੋਂ ਮਾਫੀ ਦੇ ਦਿੱਤੀ ਜਾਵੇ ਤੇ ਸੰਗਤ ਦੇ ਫੈਸਲੇ ਤੇ ਫੁੱਲ ਚੜਾਉਣ ਦਾ ਜਿਹੜਾ ਕੰਮ ਹੋ ਕਰਦੇ ਆ ਜਥੇਦਾਰ ਅਕਾਲੀ ਫੂਲਾ ਸਿੰਘ ਉਹ ਕਹਿੰਦੇ ਆ ਕਿ ਤੁਸੀਂ ਸਜ਼ਾ ਕਬੂਲ ਕਰ ਲਈ ਰਣਜੀਤ ਸਿੰਘ ਤੇ ਸਮਝੋ ਤੁਹਾਨੂੰ ਸਜ਼ਾ ਮਿਲ ਗਈ ਹੈ ਇਹ ਸੀ ਮਰਿਆਦਾ ਇਹ ਸੀ ਨਿਮਰਤਾ ਤੁਸੀਂ ਤਾਂ ਸਜ਼ਾ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਸਜ਼ਾ ਵੀ ਡਰ ਕੇ ਸੁਣਾਉਂਦੇ ਹੋ ਵੀ ਜਿਹੜੇ ਸਜ਼ਾ ਲੈਣ ਆਲੇ ਆਉਂਦੇ ਆ ਉਹਨਾਂ ਨੂੰ ਸਜ਼ਾ ਕਿਹੜੀ ਜਿਹੜੀ ਮਾਫਕ ਆਉਂਦੀ ਹੈ ਉਸ ਤਰੀਕੇ ਦੀ ਉਹਨਾਂ ਨੂੰ ਸਜ਼ਾ ਸੁਣਾਉਂਦੇ ਹੋ ਕੰਮ ਸੇ ਕੰਮ ਮੈਂ ਨਹੀਂ ਕਹਿੰਦਾ ਕਿ ਸਖਤ ਸਜ਼ਾਵਾਂ ਚੜਾਈਆਂ ਜਾਣ ਉਹਨਾਂ ਨੂੰ ਕੋੜੇ ਮਾਰੇ ਜਾਣ ਕੰਮ ਸੇ ਕੰਮ ਉਹਨਾਂ ਨੂੰ ਸੇਵਾ ਹੀ ਲਾ ਦਿਆ ਕਰੋ ਸਜਾ ਇਹ ਲਾ ਦਿਆ ਕਰੋ ਕਿ ਕਿਤੇ ਦੀਨ ਦੁਖੀਆਂ ਦੀ ਸੇਵਾ ਕਰ ਲਿਆ ਕਰੋ ਜੋੜੇ ਘਰ ਦੇ ਵਿੱਚ ਭਾਂਡੇ ਮਾਂਨਣ ਦੇ ਵਿੱਚ ਤੇ ਦੁਨੀਆ ਲੈਣ ਲਾ ਕੇ ਖਲੋਤੀ ਹੁੰਦੀ ਆ ਜਿੰਨੂੰ ਤੁਸੀਂ ਸਜਾ ਦਾ ਨਾਮ ਦਿੰਦੇ ਹੋ ਇਹਨਾਂ ਨੂੰ ਸੇਵਾ ਕਿਤੇ ਸਮਾਜਿਕ ਕਰਨ ਦੀ ਸੇਵਾ ਦਾ ਜਿਹੜਾ ਉਹ ਇਹਨਾਂ ਨੂੰ ਸਜਾ ਸੁਣਾ ਦਿਆ ਕਰੋ ਵੀ ਤੁਹਾਨੂੰ ਇਹ ਸਜਾ ਸੁਣਾਈ ਹੈ ਸਜਾ ਲੈਣ ਤੇ ਸਜਾ ਲਾਉਣ ਵਾਲਿਆਂ ਨੂੰ ਮੇਰੀ ਅਪੀਲ ਹੈ ਕਿ ਗੁਰੂ ਘਰ ਦੇ ਵਿੱਚ ਵੀ ਤੁਹਾਡਾ ਹੰਕਾਰ ਨਹੀਂ ਜਾਂਦਾ ਤੇ ਬਾਹਰ ਜਾ ਕੇ ਤੁਸੀਂ ਲੋਕਾਂ ਦਾ ਕੀ ਹਾਲ ਕਰਦੇ ਹੋਗੇ ਮਰਜ਼ੀ ਦੇ ਮੁਤਾਬਕ ਹੀ ਸਜਾ ਲੈਣ ਆਉਂਦੇ ਹੋ ਤੋ ਤੁਹਾਨੂੰ ਮੈਂ ਅਖੀਰ ਚ ਇਹ ਕਹੂੰਗਾ ਕਿ ਹੰਕਾਰ ਕੱਢ ਕੇ ਭਾਵੇਂ ਕੋਈ ਵੀ ਸ੍ਰੀ ਕਾਲ ਤਕਸਾਲਬ ਤੇ ਸਜ਼ਾ ਲਵਾਉਣ ਆਉਂਦਾ ਮਾਫੀ ਮੰਗਣ ਆਉਂਦਾ ਹੰਕਾਰ ਮਨ ਦੇ ਵਿੱਚੋਂ ਕੱਢ ਕੇ ਆਓ ਔਰ ਗੁਰੂ ਨੂੰ ਸਮਰਪਿਤ ਹੋ ਕੇ ਆਓ ਨਾ ਕਿ ਤੈਅ ਕਰਕੇ ਆਓ ਵੀ ਮੈਨੂੰ ਕਿਹੜੀ ਸੇਵਾ ਲੱਗਣੀ ਆ ਮੈਨੂੰ ਕਿਹੜੀ ਸਜ਼ਾ ਲੱਗਣੀ ਆ ਤੇ ਜਿੰਨੂੰ ਕਿਸ ਤਰੀਕੇ ਮੈਂ ਸਾਮੀ ਨਾਲ ਲਿਵਾ ਲੈਣਾ ਵਾ ਤੁਹਾਡੇ ਲਈ ਇਹ ਮੈਂ ਗੱਲ ਕਹਿਣੀ ਚਾਹੁੰਦਾ ਸਾਰਿਆਂ ਲਈ ਜਿਨ੍ਹਾਂ ਦੇ ਮਨ ਦੇ ਵਿੱਚ ਵੀ ਹੰਕਾਰ ਅੰਦਾਜ਼ੇ ਦੋ ਇਹ ਸਜ਼ਾ ਮਾਫੀ ਮੰਗਣ ਆਉਂਦੇ ਆ ਜਾਂ ਸਜ਼ਾ ਲਵਾਉਣ ਆਉਂਦੇ ਆ ਕਿ ਗੰਗਾ ਗਿਆ ਗੱਲ ਮੁੱਕਦੀ ਨਹੀਂ ਚਾਹੇ 100 100 ਟੁੱਬੀਆਂ ਲਾਈਏ ਮੱਕੇ ਗਿਆ ਗੱਲ ਮੁੱਕਦੀ ਨਹੀਂ ਚਾਹੇ 100 100 ਹੱਜ ਕਰਾਈਏ ਬੋਧ ਗਿਆ ਗੱਲ ਮੁੱਕਦੀ ਨਹੀਂ ਚਾਹੇ 100 100 ਬੰਦ ਪੜਾਈਏ ਬੁੱਲੇ ਸ਼ਾਹ ਗੱਲ ਤਾਂ ਮੁੱਕਦੀ ਜੇ ਮੈਂ ਨੂੰ ਵਿੱਚੋਂ ਮੁਕਾਈਏ